ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਅਸੀਂ ਮੇਲਾ ਮੂਲਾ ਕਰ ਦਈਏ ਬੈਨ ਨੀ, ਦਈਏ ਕਰਕੇ ਸਟਾਮ ਉੱਤੇ ਸੈਨ ਨੀ। ਅਸੀਂ ਮੇਲਾ ਮੂਲਾ ਕਰ ਦਈਏ ਬੈਨ ਨੀ, ਦਈਏ ਕਰਕੇ ਸਟਾਮ ਉੱਤੇ ਸੈਨ ਨੀ। ਚੂਲਾਂ ਢਿੱਲੀਆਂ ਤੇ ਠੋਕ ਦਈਏ ਮੰਜੀਆਂ, ਮੋਹਰਾਂ ਪੱਕੀਆਂ ਤੇ ਲਾ ਦਈਏ ਬਰੰਜੀਆਂ। ਮੋਹਰਾਂ ਪੱਕੀਆਂ ਤੇ ਲਾ ਦਈਏ ਬਰੰਜੀਆਂ ਤੇ ਬਾਬਿਆਂ ਦੇ ਹੱਥ ਜਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਹੋ ਸਿੰਗਾਪੁਰ ਤੇ ਮਲੇਸ਼ੀਆ ਜਕਾਰਤਾ, ਬੰਦਾ ਪੰਜ ਕੁ ਹਜ਼ਾਰ ਅਸੀਂ ਤਾਰਤਾ। ਸਿੰਗਾਪੁਰ ਤੇ ਮਲੇਸ਼ੀਆ ਜਕਾਰਤਾ, ਬੰਦਾ ਪੰਜ ਕੁ ਹਜ਼ਾਰ ਅਸੀਂ ਤਾਰਤਾ। ਅਸੀਂ ਤਪਦੇ ਹੋਏ ਸੀਨਿਆਂ ਨੂੰ ਠਾਰਤਾ, ਡੇਰੇ ਸਾਡੇ ਤੇ ਜਹਾਜ਼ ਜੀ ਨੇ ਚਾੜਤਾ। ਡੇਰੇ ਸਾਡੇ ਤੇ ਜਹਾਜ਼ ਜੀ ਨੇ ਚਾੜਤਾ, ਉਹ ਜਾਂਦਿਆਂ ਹੀ ਪੱਕਾ ਵਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਸਾਡੇ ਝੁਕਦੇ ਆ ਮੂਹਰੇ ਫੰਨੇ ਖਾਂ ਨੀ, ਚੱਲੇ ਬਾਬਿਆਂ ਦਾ ਹਰ ਪਾਸੇ ਨਾਂ ਨੀ। ਸਾਡੇ ਝੁਕਦੇ ਆ ਮੂਹਰੇ ਫੰਨੇ ਖਾਂ ਨੀ, ਚੱਲੇ ਬਾਬਿਆਂ ਦਾ ਹਰ ਪਾਸੇ ਨਾਂ ਨੀ। ਸਾਰੇ ਏਰੀਏ 'ਚ ਹੁਣ ਮਸ਼ਹੂਰ ਨੀ, ਸਾਡੇ ਵਾਸਤੇ Canada ਬਹੁਤੀ ਦੂਰ ਨੀ। ਸਾਡੇ ਵਾਸਤੇ Canada ਬਹੁਤੀ ਦੂਰ ਨੀ, ਤੂੰ ਕਾਹਤੋਂ ਕਰੇ ਜੱਕ ਤੱਕ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਭੈਣੀ ਬਾਗੇ ਵਾਲਾ ਲਾਉਂਦਾ ਜਦੋਂ ਧਿਆਨ ਨੀ, ਬੜੇ ਉੱਡਦੇ ਆ ਸੋਚਾਂ ਦੇ ਵਿਮਾਨ ਨੀ। ਭੈਣੀ ਬਾਗੇ ਵਾਲਾ ਲਾਉਂਦਾ ਜਦੋਂ ਧਿਆਨ ਨੀ, ਬੜੇ ਉੱਡਦੇ ਆ ਸੋਚਾਂ ਦੇ ਵਿਮਾਨ ਨੀ। ਮੈਨੂੰ ਧੁੰਦਲਾ ਭਵਿੱਖ ਸਾਡਾ ਦਿਸਦਾ, ਗੀਤ ਜਦੋਂ ਵੀ ਐ ਮਾਨ ਕਦੇ ਲਿਖਦਾ। ਗੀਤ ਜਦੋਂ ਵੀ ਐ ਮਾਨ ਕਦੇ ਲਿਖਦਾ ਤੇ ਲਿਖੇ ਸਦਾ ਸੱਚੋ ਸੱਚ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। ਅੜੇ ਗੱਡਿਆਂ ਦੀ ਭੰਨੇ ਬਾਬਾ ਟੱਸ ਨੀ, Visa Voosa ਜੇ ਲਵਾਉਣਾ ਬੀਬਾ ਦੱਸ ਨੀ। Voosa ਜੇ ਲਵਾਉਣਾ ਬੀਬਾ ਦੱਸ ਨੀ।